ਕੀਤਾ ਗਿਆ ਹੈ। ਭਾਜਪਾ ਐਸਸੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਦੇ ਘਰ ਅਟੈਕ ਕੀਤਾ ਗਿਆ ਹੈ। ਪੰਜ ਤੋਂ ਛੇ ਬਦਮਾਸ਼ਾਂ ਨੇ ਤਾਬੜਤੋੜ ਇੱਟਾਂ ਪੱਥਰ ਵਰਾਏ ਨੇ ਤੇ ਘਰ ਦੇ ਬਾਹਰ ਖੜੀ ਕਾਰ ਦੀ ਵੀ ਬੁਰੀ ਤਰੀਕੇ ਨਾਲ ਭੰਨਤੋੜ ਕੀਤੀ ਗਈ ਹੈ। ਹਮਲੇ 'ਚ ਦੋ ਲੋਕਾਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ ਨੇ, ਜੋ ਜੇਰੇ ਇਲਾਜ ਨੇ। ਹਾਲਾਂਕਿ ਹਮਲੇ ਵੇਲੇ ਭਾਜਪਾ ਲੀਡਰ ਘਰ 'ਚ ਮੌਜੂਦ ਨਹੀਂ ਸੀ। ਪੁਲਿਸ ਨੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ news18 ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਫੋਰਚੂਨਰ ਗੱਡੀ ਚਿੱਟੇ ਰੰਗ ਦੀ ਨਜ਼ਰ ਆ ਰਹੀ ਹੈ, ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਸ਼ੀਸ਼ੇ ਭੰਨੇ ਹੋਏ ਨੇ, ਪਿਛਲੀਆਂ ਜੋ ਲਾਈਟਾਂ ਨੇ ਉਹ ਵੀ ਵੇਖੀਆਂ ਜਾ ਸਕਦੀਆਂ ਨੇ, ਉਹ ਵੀ ਬੁਰੀ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ, ਤੋੜੀਆਂ ਗਈਆਂ ਨੇ। ਜੋ ਆਲੇ ਦੁਆਲੇ ਦੇ ਤਮਾਮ ਜੋ ਸ਼ੀਸ਼ੇ ਨੇ ਉਸ ਦੀ ਵੀ ਬੁਰੀ ਤਰੀਕੇ ਨਾਲ ਭੰਨਤੋੜ ਕੀਤੀ ਗਈ ਹੈ। ਫਰੰਟ ਮਿਰਰ ਫੋਰਚੂਨਰ ਗੱਡੀ ਦਾ ਨਜ਼ਰ ਆ ਰਿਹਾ ਹੈ, ਉਸ ਦੀ ਵੀ ਭੰਨਤੋੜ ਕੀਤੀ ਗਈ ਹੈ। ਤੇ ਪੰਜ ਤੋਂ ਛੇ ਬਦਮਾਸ਼ ਆਂਦੇ ਨੇ, ਤਾਬੜਤੋੜ ਇੱਟਾਂ ਪੱਥਰ ਉਹਨਾਂ ਦੇ ਵੱਲੋਂ ਵਰਾਏ ਜਾਂਦੇ ਨੇ। ਹਾਲਾਂਕਿ ਆਲੇ ਦੁਆਲੇ ਸੜਕ ਤੇ ਕੰਡੇ ਖਿੰਡੇ ਹੋਏ ਆ ਵੱਡੇ ਵੱਡੇ ਇੱਟਾਂ ਪੱਥਰ ਨਜ਼ਰ ਵੀ ਆ ਰਹੇ ਨੇ। news18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਹਾਲਾਂਕਿ ਮਨਸ਼ਾ ਕੀ ਕੁਝ ਸੀ ਇਹਨਾਂ ਹਮਲਾਵਰਾਂ ਦੀ, ਆ ਜਾਂਚ ਦਾ ਵਿਸ਼ਾ ਹੈ। ਗਲੀ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਫੋਨ ਲਾਈਨ ਤੇ ਜੁੜੇ ਹੋਏ ਨੇ। ਰਜਿੰਦਰ, ਜਾਨਣਾ ਚਾਹਾਂਗੇ ਹੁਣ ਤੱਕ ਦੀ ਕੀ ਕੁਝ ਕਾਰਵਾਈ ਆ, ਹਮਲਾਵਰ ਕੌਣ ਸੀ, ਇਹਨਾਂ ਦੀ ਮਨਸ਼ਾ ਕੀ ਕੁਝ ਸੀ?
ਜੀ
ਰਜਿੰਦਰ ਜੀ, ਰਜਿੰਦਰ। ਤੇ ਮੈਂ ਮੁੜ ਤੋਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਤੇ ਲੁਧਿਆਣਾ ਤੋਂ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। news18 ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਚਿੱਟੇ ਰੰਗ ਦੀ ਫੋਰਚੂਨਰ ਗੱਡੀ ਨਜ਼ਰ ਆ ਰਹੀ ਹੈ। ਫਰੰਟ ਜੋ ਮਿਰਰ ਹੈ, ਮੁਰਲਾ ਮਿਰਰ ਹੈ, ਬੁਰੀ ਤਰੀਕੇ ਨਾਲ ਨੁਕਸਾਨਿਆ ਗਿਆ ਹੈ ਕਿਉਂਕਿ ਇੱਟਾਂ ਪੱਥਰ ਜੋ ਨੇ ਉਹ ਵਰਾਏ ਗਏ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰੋਹਿਤ ਗੌੜ ਫੋਨ ਲਾਈਨ ਤੇ ਮੌਜੂਦ ਨੇ। ਰੋਹਿਤ, ਕੀ ਕੁਝ ਜਾਣਕਾਰੀ, ਕੌਣ ਆ ਬਦਮਾਸ਼ ਸੀ, ਕੀ ਕੁਝ ਇਹਨਾਂ ਦੀ ਮਨਸ਼ਾ ਸੀ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਲੁਧਿਆਣਾ ਦੇ ਕਿਲਾ ਮੁਹੱਲਾ ਇਲਾਕਾ ਪੈਂਦਾ ਵਾ, ਲੁਧਿਆਣਾ ਦੇ ਬਿਲਕੁਲ ਪੁਰਾਣਾ ਇਲਾਕਾ ਵਾ, ਜਿੱਥੇ ਕਿਲੇ ਰਾਜਾ ਰਣਜੀਤ ਸਿੰਘ ਦਾ ਕਿਲਾ ਹੈਗਾ, ਉਹਦੇ ਆਸ-ਪਾਸ ਦੀ ਇੱਕ ਕਲੋਨੀ ਹੈਗੀ ਹੈ, ਜਿਸ ਕਲੋਨੀ ਦੇ ਵਿੱਚ ਇਹ ਬੀਜੇਪੀ ਐਸਸੀ ਜਿਹੜੇ ਵਿੰਗ ਦੇ ਜਿਹੜੇ ਪ੍ਰਧਾਨ ਹੈਗੇ ਨੇ, ਜ਼ਿਲ੍ਹਾ ਪ੍ਰਧਾਨ ਹੈਗੇ ਨੇ ਅਜੇਪਾਲ ਸਿੰਘ, ਉਹ ਉਹ ਉੱਥੇ ਰਹਿੰਦੇ ਨੇ। ਉਹਨਾਂ ਦੇ ਘਰ ਦੇ ਉੱਤੇ ਇਹ ਹਮਲਾ ਹੋਇਆ ਵਾ। ਪੰਜ ਤੋਂ ਛੇ ਲੋਕਾਂ ਪੱਖੋਂ ਇਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਵਾ। ਔਰ ਇੱਥੇ ਤੱਕ ਕਿ ਇਹ ਵੀ ਕਿਹਾ ਜਾ ਰਿਹਾ ਵਾ ਕਿ ਉਹ ਉਹਨਾਂ ਪੱਖੋਂ ਗੋਲੀਆਂ ਵੀ, ਹਵਾਈ ਫਾਇਰ ਵੀ ਕੀਤੇ ਗਏ ਨੇ, ਪਰ ਇਸ ਚੀਜ਼ ਦੀ ਹਜੇ ਤੱਕ ਕੋਈ ਵੀ ਕਿਸੇ ਤਰੀਕੇ ਦੀ ਕੋਈ ਵੀ ਪੁਸ਼ਟੀ ਨਹੀਂ ਹੈਗੀ। ਇਸ ਕਰਕੇ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਹੈਗੇ। ਪਰ ਆਸ-ਪਾਸ ਦੇ ਲੋਕਾਂ ਪੱਖੋਂ ਜ਼ਰੂਰ ਕਿਹਾ ਜਾ ਰਿਹਾ ਵਾ ਕਿ ਹਵਾਈ ਫਾਇਰ ਵੀ ਕੀਤੇ ਗਏ ਆ ਤੇ ਉੱਥੇ ਜਿਹੜੀਆਂ ਗੱਡੀਆਂ ਖੜੀਆਂ ਸੀ ਉਹਨਾਂ ਦੇ ਘਰ ਦੇ ਬਾਹਰ, ਉਹਨਾਂ ਦੇ ਸ਼ੀਸ਼ੇ ਵੀ ਤੋੜੇ ਗਏ ਆ ਔਰ ਇੱਟਾਂ ਪੱਥਰ ਵੀ ਉਹਨਾਂ ਦੇ ਘਰ ਦੇ ਉੱਤੇ ਚਲਾ ਕੇ ਹਮਲਾ ਕੀਤਾ ਗਿਆ ਵਾ। ਤੇ ਇੱਥੋਂ ਇੱਕ ਚੀਜ਼ ਤਾਂ ਸਾਫ਼ ਹੁੰਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਪੱਖੋਂ ਜਿਹੜੇ ਸੁਰੱਖਿਆ ਦੀ ਪੁਖਤਾ ਜਿਹੜੇ ਦਾਅਵੇ ਕੀਤੇ ਜਾਂਦੇ ਨੇ, ਉਹ ਖੋਖਲੇ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਹਮਲਾਵਰ ਜਿਹੜੇ ਸੀਗੇ, ਕਿਹਾ ਜਾ ਰਿਹਾ ਹੈ ਕਿ ਇਹ ਨਸ਼ਾ ਵੇਚਣ ਵਾਲੇ ਨਸ਼ਾ ਤਸਕਰ ਸੀਗੇ, ਕਿਉਂਕਿ ਅਜੇਪਾਲ ਔਰ ਉਹਨਾਂ ਦੇ ਪਰਿਵਾਰ ਪੱਖੋਂ ਇਹ ਕਹਿਣਾ ਵਾ ਕਿ ਉਹਨਾਂ ਪੱਖੋਂ ਨਸ਼ਾ ਦੀ ਤਸਕਰੀ ਨੂੰ ਲੈ ਕੇ ਅਕਸਰ ਵਿਰੋਧ ਕੀਤਾ ਜਾਂਦਾ ਸੀ। ਉਸ ਇਲਾਕੇ ਦੇ ਵਿੱਚ ਕੁਝ ਲੋਕ ਨਸ਼ਾ ਤਸਕਰੀ ਕਰਦੇ ਨੇ ਤੇ ਜਿਸ ਨੂੰ ਲੈ ਕੇ ਉਹ ਉਸ ਦਾ ਵਿਰੋਧ ਕਰ ਰਹੇ ਸੀ ਤੇ ਉਹਨਾਂ ਪੱਖੋਂ ਹੀ ਕਿਤੇ ਨਾ ਕਿਤੇ ਦੇਰ ਰਾਤ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਹੈ ਔਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕਿੰਨਾ ਲੋਕਾਂ ਪੱਖੋਂ ਇਹ ਹਮਲਾ ਕੀਤਾ ਗਿਆ ਹੈ ਔਰ ਸੀਸੀਟੀਵੀ ਜਿਹੜੀ ਫੁਟੇਜ ਹੈਗੀ ਹੈ, ਉਹ ਵੀ ਖੰਗਾਲੀ ਜਾ ਰਹੀ ਹੈ।
ਜੀ
ਕੁਝ ਦੇਰ ਤੱਕ ਅਸੀਂ ਇਹ ਵੀ ਇਸ ਕੋਸ਼ਿਸ਼ ਕਰਾਂਗੇ ਕਿ ਉਸ ਸੀਸੀਟੀਵੀ ਨੂੰ ਅਸੀਂ ਵੀ ਦਿਖਾ ਸਕੀਏ ਕਿ ਇਹ ਹਮਲਾ ਕਿਵੇਂ ਹੋ ਸਕਿਆ। ਜੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰੋਹਿਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਪੁਲਿਸ ਇਹਨਾਂ ਬਦਮਾਸ਼ਾਂ ਦੀ ਭਾਲ ਕਰ ਰਹੀ ਹੈ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਕਿਆਸ ਲਗਾਏ ਜਾ ਰਹੇ ਨੇ ਕਿ ਆ ਨਸ਼ਾ ਤਸਕਰੀ ਕਰਨ ਵਾਲੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਆ ਪੂਰਾ ਅਟੈਕ ਹਮਲਾ ਕੀਤਾ ਗਿਆ ਹੈ, ਕਿਉਂਕਿ ਜਿਨ੍ਹਾਂ ਦੇ ਘਰ ਤੇ ਆ ਪੂਰਾ ਹਮਲਾ ਹੋਇਆ ਹੈ ਅਜੇਪਾਲ ਸਿੰਘ, ਉਹ ਅਕਸਰ ਨਸ਼ੇ ਤਸਕਰੀ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ।
ਉਧਰੋਂ ਪੂਰੀ ਗੈਂਗ ਦੀ ਗੈਂਗ ਆਈ ਆ, ਕੁਝ ਬਾਹਰੋਂ ਬੰਦੇ ਬੁਲਾਏ ਸਨ ਇਹਨਾਂ ਬੰਦਿਆਂ ਨੇ ਔਰ ਕੁਝ ਤੇ ਜਿਹੜਾ ਨੇ ਨਾਲ ਹੈ ਉਹ ਸੀਗੇ ਜਿਹੜੇ ਨਸ਼ਾ ਨੁਸ਼ਾ ਵੇਚਦੇ ਨੇ, ਤੇ ਉਹਨਾਂ ਨੇ ਆਂਦੇ ਸਾਰ ਹੀ ਉਧਰੋਂ ਬਬਕਾਰੇ ਮਾਰਦੇ ਹੋਏ ਆਏ ਆ। ਉਹਨਾਂ ਪਾਸ ਅਸਲਾ ਵਗੈਰਾ ਵੀ ਸੀਗਾ ਤੇ ਆਪਣਾ ਦਾਤ ਦੂਤ ਵੀ ਸੀਗੇ ਤੇ ਇੱਟਾਂ ਮਾਰਦੇ ਹੋਏ ਆਏ, ਗੱਡੀ ਗੁੱਡੀ ਭੰਨ ਕੇ ਚਲੇ ਗਏ। ਔਰ ਜੇ ਮਹੱਲੇ ਵਾਲੇ ਮੌਕੇ ਤੇ ਨਾ ਆਉਂਦੇ, ਸ਼ਾਇਦ ਉਹ ਸਾਡਾ ਜਾਨੀ ਨੁਕਸਾਨ ਕਰ ਜਾਂਦੇ।
ਜਾਨੀ ਨੁਕਸਾਨ।
ਔਰ ਇਸ ਟਾਈਮ ਸਾਨੂੰ ਤੇ ਸਾਡੇ ਪਰਿਵਾਰ ਨੂੰ ਇਹਨਾਂ ਗੁੰਡਿਆਂ ਤੋਂ ਖਤਰਾ ਹੈ। ਤੋੜ ਭੰਨ ਉਹਨਾਂ ਨੇ ਇੱਟਾਂ ਉੱਟਾਂ ਮਾਰੀਆਂ, ਸਾਡੇ ਘਰ 'ਚ ਇੱਟਾਂ ਮਾਰੀਆਂ, ਸਾਡੇ ਘਰ ਦੇ ਅੰਦਰ ਤੱਕ ਵੜ ਗਏ ਹੈ ਜੀ। ਜੇ ਉਹ ਕੁੜੀ ਸਾਡੀ ਨਾ ਆਪਣਾ ਮੌਕੇ ਤੇ ਬੂਹਾ ਬੰਦ ਕਰਦੀ, ਸ਼ਾਇਦ ਉਹ ਉਹਨਾਂ ਨੇ ਅੰਦਰ ਤਾਂ ਆਈ ਗਏ ਸੀ ਉਹ ਉਹ ਕੁੜੀ ਨੇ ਅਚਾਨਕ ਬੂਹਾ ਬੰਦ ਕਰ ਲਿਆ, ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਸ਼ਾਇਦ ਸਾਡਾ ਜਾਨੀ ਨੁਕਸਾਨ ਵੀ ਕਰ ਦੇਣਾ ਸੀ ਉਹਨਾਂ ਨੇ।
ਕਹਿਣ ਤੇ ਪਤਾ ਲੱਗਿਆ, ਕਹਿੰਦੇ ਕੋਈ ਹੋਰ ਵੀ ਗੱਲਬਾਤ ਹੋਈ ਹੈ ਕੋਈ?
ਨਹੀਂ, ਕੋਈ ਹੋਰ ਗੱਲਬਾਤ ਨਹੀਂ ਹੋਈ।
ਕੋਈ ਗੋਲੀ ਗੋਲੀ ਦੀ ਗੱਲ ਸੀ?
ਗੋਲੀ ਗੋਲੀ ਉਹਨਾਂ ਦੇ ਕੋਲ ਅਸਲਾ ਸੀਗਾ, ਗੋਲੀ ਚਲਾਈ ਉਹਨਾਂ ਨੇ, ਫਾਇਰ ਕੀਤੇ ਆ।
ਫਾਇਰ ਕੀਤੀ।
ਹਾਂ, ਚੌਂਕ 'ਚ ਪਹਿਲਾਂ ਉੱਥੇ ਫਾਇਰ ਫੂਰ ਕਰਕੇ ਤਾਂ ਇੱਧਰ ਨੂੰ ਆਏ ਨਾ ਜੀ ਉਹ।